ਕਿਸਾਨਾਂ ਨਾਲ ਕਰਜ਼ਾ ਮੁਕਤੀ ਵਰਗੇ ਵੱਡੇ ਵਾਅਦੇ ਕਰ ਸੱਤਾ ਵਿੱਚ ਆਈ ਕਾਂਗਰਸ ਪਾਰਟੀ ਦੀ ਸਰਕਾਰ ਵੱਲੋਂ ਕਿਸਾਨ ਕਰਜ਼ਾ ਮੁਆਫੀ ਨੂੰ ਲੈ ਕੇ ਦੋਹਰੇ ਮਾਪਦੰਡ ਅਪਣਾ ਰਹੀ ਹੈ। ਬੀਤੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ ਤੋਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਸਾਨ ਕਰਜ਼ਾ ਮੁਆਫੀ ਸਕੀਮ ਦਾ ਆਗਾਜ਼ ਕੀਤਾ, ਜਿਸ ਤਹਿਤ ਫਰੀਦਕੋਟ ਜ਼ਿਲ੍ਹੇ ਅੰਦਰ ਵੀ 2 ਫਰਵਰੀ ਨੂੰ ਜ਼ਿਲ੍ਹਾ ਪੱਧਰੀ ਕਿਸਾਨ ਕਰਜ਼ਾ ਮੁਕਤੀ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਿਲ੍ਹੇ ਭਰ ਦੇ ਸਹਿਕਾਰੀ ਸੁਸਾਇਟੀਆਂ ਸਭਾਵਾਂ ਦੇ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦਾ ਐਲਾਨ ਕੀਤਾ ਜਾਵੇਗਾ।
ਇਹ ਤਾਂ ਜੀ ਗਲਤ ਗੱਲ ਹੈ। ਜੇ ਕੋਈ ਬੰਦਾ ਬਿਮਾਰ ਵੀ ਹੋ ਸਕਦਾ ਜੀ, ਕਿਸੇ ਨੂੰ ਜ਼ਰੂਰੀ ਕੰਮ ਵੀ ਹੋ ਸਕਦਾ, ਜੇ ਕਿਸੇ ਤੋਂ ਨਹੀਂ ਪਹੁੰਚਿਆ ਜਾਂਦਾ ਤੇ ਉਹਦੀ ਕੀ ਗਲਤੀ ਹੈ? ਫਿਰ ਉਹਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾਊਗਾ ਜੀ? ਇਹ ਡਰਾਮੇਬਾਜ਼ੀ ਹੈ ਜੀ ਸਾਰੀ, ਕੋਈ ਕਰਜ਼ਾ ਮਾਫ ਨਹੀਂ ਕਰਨਾ ਜੀ ਇਹਨਾਂ ਨੇ, ਸਾਰੀ ਬਸ ਖਾਨਾ ਪੂਰਤੀ ਹੈ ਜੀ।
ਕਿਸਾਨ ਕਿਸਾਨ ਹੈ, ਜਿਹੜਾ ਦੇਸ਼ ਦਾ ਢਿੱਡ ਭਰਦਾ ਉਹ ਸਾਰੇ ਕਿਸਾਨ ਨੇ ਔਰ ਸਾਰੇ ਹੀ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰਨਾ ਚਾਹੀਦਾ, ਨਾ ਇਕੱਲੇ ਕਾਂਗਰਸੀਆਂ ਦਾ।
ਇਸ ਸਮਾਗਮ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਹਿਕਾਰੀ ਸਭਾਵਾਂ ਦੇ ਸਹਾਇਕ ਰਜਿਸਟਰਾਰ ਨੇ ਆਪਣੇ ਅਧੀਨ ਪੈਂਦੇ ਸਹਿਕਾਰੀ ਸਭਾਵਾਂ ਦੇ ਸਕੱਤਰਾਂ ਨੂੰ ਇੱਕ ਪੱਤਰ ਨੰਬਰ ਜਾਰੀ ਕਰ ਹਦਾਇਤ ਕੀਤੀ ਹੈ ਕਿ ਸਿਰਫ ਉਹਨਾਂ ਕਿਸਾਨਾਂ ਦੇ ਖਾਤਿਆਂ ਵਿੱਚ ਕਰਜ਼ਾ ਮੁਆਫ ਦੀ ਰਕਮ ਕ੍ਰੈਡਿਟ ਹੋਵੇਗੀ ਜੋ 2 ਫਰਵਰੀ ਨੂੰ ਸਮਾਗਮ ਵਿੱਚ ਹਾਜ਼ਰ ਹੋਣਗੇ। ਇਸ ਸੰਬੰਧੀ ਗੱਲ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਸਰਕਾਰ ਜੇਕਰ ਕਰਜ਼ਾ ਮਾਫ ਕਰਨਾ ਚਾਹੁੰਦੀ ਹੈ ਤਾਂ ਆਪਣੇ ਵਾਅਦੇ ਮੁਤਾਬਿਕ ਸਾਰੇ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਕਰੇ। ਉਹਨਾਂ ਕਿਹਾ ਕਿ ਸਰਕਾਰ ਸਿਰਫ ਆਪਣੇ ਚਹੇਤਿਆਂ ਦਾ ਕਰਜ਼ਾ ਮਾਫ ਕਰਨਾ ਚਾਹੁੰਦੀ ਹੈ ਤੇ ਸਰਕਾਰ ਡਰਾਮੇਬਾਜ਼ੀ ਕਰ ਰਹੀ ਹੈ, ਹੋਰ ਕੁਝ ਵੀ ਨਹੀਂ।
ਇੱਕ ਲੈਟਰ ਅਸੀਂ ਪੜ੍ਹੀ ਹੈ, ਸਹਾਇਕ ਡਾਇਰੈਕਟਰ ਨੇ ਉਹ ਜਾਰੀ ਕੀਤੀ ਹੈ ਸਭਾਵਾਂ ਨੂੰ, ਜੋ ਸਭਾਵਾਂ ਹੈਗੀਆਂ, ਸੁਸਾਇਟੀਆਂ ਸਾਡੀਆਂ ਹੈਗੀਆਂ, ਕਿ 2 ਤਰੀਕ ਦਾ ਕੋਈ ਫੰਕਸ਼ਨ ਇਹਨਾਂ ਨੇ ਫਰੀਦਕੋਟ ਰੱਖਿਆ ਹੈ ਕੋਈ ਤਾਜ ਪੈਲਸ ਦੇ ਵਿੱਚ, ਜਿਹਦੇ ਵਿੱਚ ਕਰਜ਼ਾ ਮਾਫੀ ਬਾਰੇ ਉਹਨਾਂ ਨੇ ਲੋਕਾਂ ਨੂੰ ਇਕੱਠੇ ਕਰਨਾ ਹੈ। ਔਰ ਉਹਨਾਂ ਨੇ ਇੱਕ ਲੈਟਰ ਆਪਣੀਆਂ ਸਭਾਵਾਂ ਨੂੰ, ਸਾਰਿਆਂ ਨੂੰ, ਸੈਕਟਰੀਆਂ ਨੂੰ, ਸਹਿਕਾਰੀ ਸਭਾਵਾਂ ਨੂੰ ਜਾਰੀ ਕੀਤਾ ਹੈ ਕਿ ਉਸ ਦਿਨ ਜੋ ਉੱਥੇ ਕਿਸਾਨ ਆਉਣਗੇ ਸਿਰਫ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਊਗਾ, ਜਿਹੜੇ ਨਹੀਂ ਆਉਣਗੇ ਉਹਨਾਂ ਦੇ ਜੋ ਖਾਤੇ ਵਿੱਚ ਪੈਸੇ ਨਹੀਂ ਪਾਏ ਜਾਣਗੇ। ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਹ ਜੋ ਜਿਹੜਾ ਕਿਸੇ ਰੇਂਜ ਦੇ ਵਿੱਚ ਆਉਂਦਾ ਹੈ, ਜਿਹੜਾ ਉਸ ਦਾਇਰੇ ਦੇ ਵਿੱਚ ਆਉਂਦਾ ਹੈ, ਉਸ ਬੰਦੇ ਦੀ ਕਿਸੇ ਦੀ ਮਜਬੂਰੀ ਹੈ, ਉਹ ਨਹੀਂ ਆ ਸਕਦਾ, ਜਾਂ ਕਿਸੇ ਦੀ ਡੈਥ ਹੋ ਗਈ ਹੈ, ਕੀ ਬਸ ਉਹਦਾ ਕਰਜ਼ਾ ਨਹੀਂ ਮਾਫ ਹੋਵੇਗਾ? ਕੀ ਇਹ ਜੋ ਕਰਜ਼ਾ ਮਾਫੀ ਦਾ ਸਿਸਟਮ ਇੱਕ ਸਟੰਟ ਹੈ ਕਿ ਇਲੈਕਸ਼ਨ ਕਰਕੇ ਇਹ ਇਕੱਠ ਕਰਨ ਬਾਰੇ ਗੱਲਾਂ ਹੋ ਰਹੀਆਂ ਕਿ ਜਿਹੜਾ ਬੰਦਾ ਕਿਸੇ ਦਾਇਰੇ 'ਚ ਆਉਂਦਾ, ਚਾਹੇ ਉਹ ਆਉਂਦਾ ਨਹੀਂ ਆਉਂਦਾ, ਉਹਦਾ ਮਨ ਆਉਣ ਦਾ ਹੈ ਨਹੀਂ ਆਉਣ ਦਾ ਹੈ, ਉਹਨੂੰ ਇੱਕ ਲੈਟਰ ਜਾਰੀ ਹੋ ਗਈ, ਉਹਦਾ ਕਰਜ਼ਾ ਮਾਫ ਹੋਣਾ, ਬਸ ਉਹਦੇ ਖਾਤੇ ਵਿੱਚ ਪੈਸੇ ਆ ਜਾਣੇ ਚਾਹੀਦੇ ਹੈ। ਸੋ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਅਜਿਹੇ ਕੰਮ ਛੱਡ ਕੇ ਜੋ ਉਹਨਾਂ ਨੇ ਵਾਅਦੇ ਕੀਤੇ ਹੈ, ਉਹਨਾਂ ਨੇ ਤਾਂ ਇੱਕਦਮ ਵਾਅਦੇ ਕੀਤੇ ਸੀ ਵੀ ਸਾਰੇ ਕਰਜ਼ੇ ਮਾਫ ਕਰਾਂਗੇ, ਚਾਹੇ ਕੋਈ ਕਿਸੇ ਦਾ ਆੜ੍ਹਤੀਏ ਦਾ ਹੋਵੇ, ਚਾਹੇ ਪ੍ਰਾਈਵੇਟ ਹੋਵੇ, ਚਾਹੇ ਦੂਜਾ ਹੋਵੇ, ਸਾਰੇ ਬੈਂਕਾਂ ਦੇ ਕਰਜ਼ੇ ਮਾਫ ਕਰਾਂਗੇ। ਜਿਹੜੇ ਕਰਜ਼ੇ ਵੀ ਮਾਫ ਕਰਨੇ ਆ ਬਿਨਾਂ ਗੱਲ ਤੋਂ ਸਟੰਟ, ਜੋ ਇਲੈਕਸ਼ਨ ਸਟੰਟ ਹੈ, ਇਹ ਬਣਾ ਕੇ ਸਰਕਾਰਾਂ ਗੱਲਾਂ ਕਰ ਰਹੀਆਂ। ਸੋ ਇਹ ਗੱਲਾਂ ਛੱਡ ਕੇ ਜੋ ਉਹਨੇ ਵਾਅਦੇ ਕੀਤੇ ਉਹ ਪੂਰੇ ਕਰੇ, ਕਿਉਂਕਿ ਲੋਕ ਅੱਜ ਕੱਲ੍ਹ ਸਭ ਕੁਝ ਜਾਣਦੇ ਆ।
ਇਸ ਪੂਰੇ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਜੀਵ ਪਰਾਸ਼ਰ ਨੇ ਕਿਹਾ ਕਿ ਅਜਿਹਾ ਨਹੀਂ ਹੈ ਕਿ ਸਾਰੇ ਯੋਗ ਕਿਸਾਨਾਂ ਦਾ ਸਹਿਕਾਰੀ ਸੁਸਾਇਟੀਆਂ ਦਾ ਕਰਜ਼ਾ ਮਾਫ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਲਾਈਨ ਇਸ ਪੱਤਰ ਵਿੱਚ ਲਿਖੀ ਗਈ ਹੈ, ਟੈਕਨੀਕਲ ਤੌਰ ਤੇ ਇਹ ਲਿਖਣੀ ਨਹੀਂ ਬਣਦੀ ਸੀ।
ਨਹੀਂ ਨਹੀਂ ਨਹੀਂ, ਜੇ ਤੁਸੀਂ ਇਸ ਲੈਟਰ ਨੂੰ ਧਿਆਨ ਨਾਲ ਪੜ੍ਹੋ ਤਾਂ ਇਹਦੇ 'ਚ ਇਹਨਾਂ ਨੇ ਇਹ ਨਹੀਂ ਲਿਖਿਆ ਵੀ ਸਿਰਫ ਉਹਨਾਂ ਕਿਸਾਨਾਂ ਦੇ ਹੀ ਕਰਜ਼ੇ ਮਾਫ ਹੋਣਗੇ ਜਿਨ੍ਹਾਂ ਨੂੰ ਜਿਹੜੇ ਆਣਗੇ, ਨਹੀਂ ਜਿਹੜੇ ਉੱਥੇ ਆਣਗੇ।
ਮੈਂਬਰ।
ਇਹਨਾਂ ਨੇ ਲਿਖਿਆ ਹੈ ਕਿ ਸਿਰਫ ਉਹਨਾਂ ਮੈਂਬਰਾਂ ਦੇ ਖਾਤਿਆਂ ਵਿੱਚ ਕਰਜ਼ਾ ਮਾਫੀ ਦੀ ਰਕਮ ਕ੍ਰੈਡਿਟ ਕੀਤੀ ਜਾਵੇਗੀ। ਟੈਕਨੀਕਲੀ ਸਪੀਕਿੰਗ ਤਾਂ ਇਹ ਲਾਈਨਸ ਲਿਖਣੀਆਂ ਨਹੀਂ ਬਣਦੀਆਂ, ਔਰ ਜਿਹੜਾ ਵੀ ਕਿਸਾਨ ਅਸੀਂ ਫੰਕਸ਼ਨ ਕਰਕੇ ਉਹਨਾਂ ਦੇ ਕਰਜ਼ੇ ਮਾਫ ਕਰਨ ਵਾਲਾ ਸਿਸਟਮ ਸਾਡਾ ਸਾਰਾ ਚੱਲਦਾ, ਬਕਾਇਦਾ ਇਹਦੀ ਵੈਰੀਫਿਕੇਸ਼ਨਸ ਹੁੰਦੀਆਂ, ਸੋਸ਼ਲ ਆਡਿਟ ਹੁੰਦਾ, ਉਸ ਤੋਂ ਬਾਅਦ ਇੱਕ ਚੀਜ਼ ਫਾਈਨਲਾਈਜ਼ ਹੁੰਦੀ ਹੈ। ਸੋ ਅਸੀਂ ਇਸ ਤਰ੍ਹਾਂ ਦੀ ਕੰਡੀਸ਼ਨ ਦੇ ਨਾਲ ਕਿਸੇ ਦਾ ਅਧਿਕਾਰ ਨਹੀਂ ਮਾਰ ਸਕਦੇ, ਔਰ ਜਿਹੜਾ ਕੋਈ ਆਊਗਾ ਹੀ is most welcome. ਜੇਕਰ ਨਹੀਂ ਆਉਂਦਾ ਤਾਂ ਅਸੀਂ ਇਹ ਬੇਸਿਕਲੀ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਲੋਕ ਇਹਨਾਂ ਫੰਕਸ਼ਨਾਂ 'ਚ ਆਉਣ, ਤਾਂ ਕਿ ਅਸੀਂ ਮੌਕੇ ਦੇ ਉੱਤੇ ਸਾਨੂੰ ਵੀ ਕੋਈ ਵੈਰੀਫਿਕੇਸ਼ਨ 'ਚ ਦਿੱਕਤ ਨਾ ਆਵੇ, ਔਰ ਜਿਹੜੇ ਜੇਕਰ 1500 ਬੰਦੇ ਦਾ ਕਰਜ਼ਾ ਮਾਫ ਹੋਣਾ, ਜੇ ਉਹ 1450 ਬੰਦੇ ਵੀ ਆ ਜਾਂਦੇ ਤਾਂ ਸਾਡਾ ਕੰਮ ਵਧੀਆ ਤਰੀਕੇ ਨਾਲ ਨਿਪਟ ਜਾਂਦਾ। This is the only purpose about.
ਹੁਣ ਵੇਖਣਾ ਇਹ ਹੋਵੇਗਾ ਕਿ ਆਖਰ 2 ਫਰਵਰੀ ਨੂੰ ਜ਼ਿਲ੍ਹੇ ਦੇ ਕਿੰਨੇ ਕਿਸਾਨ ਕਰਜ਼ਾ ਮਾਫ ਸਮਾਗਮ ਵਿੱਚ ਪਹੁੰਚਦੇ ਹਨ ਤੇ ਕਿੰਨਿਆਂ ਦਾ ਕਰਜ਼ਾ ਮਾਫ ਹੋਵੇਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।